Punjab Files ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। ਕੀ ਹੜ੍ਹ ਪੀੜਤਾਂ ਦੇ ਨਾਮ ਦੇ ਉੱਪਰ punjab ਦੇ ਵਿੱਚ ਵਸੂਲੀ ਹੋਣ ਲੱਗੀ ਹੈ? ਤੇ ਇਹ ਵਸੂਲੀ ਕਿਸੇ ਹੋਰ ਤੋਂ ਨਹੀਂ, ਸਰਕਾਰੀ ਕਰਮਚਾਰੀਆਂ ਤੋਂ ਹੋਣ ਲੱਗੀ ਹੈ, ਜਿਹੜੇ ਕਿ ਸਿਹਤ ਵਿਭਾਗ ਦੇ ਨਾਲ ਜੁੜੇ ਹੋਏ ਹੈ। ਇਸ ਚੀਜ਼ ਦਾ ਖੁਲਾਸਾ ਕਰਾਂਗੇ। ਇੱਕ ਲੈਟਰ ਤਾਂ ਕਈ ਦਿਨ ਤੋਂ ਵਾਇਰਲ ਹੋ ਰਹੀ ਸੀ, ਮੇਰੇ ਕੋਲ ਵੀ ਕਈ ਦਿਨ ਪਹਿਲਾਂ ਹੀ ਪਹੁੰਚ ਗਈ ਸੀ, ਸੋਰਸਸ ਦੇ ਥਰੂ ਪਹੁੰਚੀ ਸੀਗੀ, ਤੇ ਅੱਜ ਕੁਝ ਹੋਰ ਤੱਥ ਹੱਥ ਲੱਗੇ ਨੇ, ਕੁਝ ਚੈਟਸ ਹੱਥ ਲੱਗੀਆਂ ਜਿਸ ਦੇ ਵਿੱਚ ਖੁਲਾਸੇ ਹੁੰਦੇ ਆ ਕਿ ਕਿਸ ਤਰੀਕੇ ਦੇ ਨਾਲ ਮੁਲਾਜ਼ਮਾਂ ਦੇ ਉੱਪਰ ਦਬਾਅ ਪਾਇਆ ਜਾ ਰਿਹਾ ਹੈ, ਜ਼ਬਰਦਸਤੀ ਉਹਨਾਂ ਤੋਂ ਵਸੂਲੀ ਕਰਕੇ ਕਹਿੰਦੇ ਅਸੀਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਪੈਸਾ ਜਮ੍ਹਾਂ ਕਰਵਾਉਣਾ ਹੈ। ਤਾਂ ਹੁਣ ਇੱਥੋਂ ਕਈ ਤਰ੍ਹਾਂ ਦੇ ਖੁਲਾਸੇ ਕਰਾਂਗੇ। ਸਭ ਤੋਂ ਪਹਿਲਾਂ ਉਹ ਲੈਟਰ ਜਿਹੜੀ ਅਫੀਸ਼ੀਅਲ ਤੌਰ ਤੇ ਆਪਾਂ ਕੀ ਕੀ ਪੜ੍ਹ ਕੇ ਸੁਣਾ ਦਿੰਦੇ ਹਾਂ, ਕੀ ਕੁਝ ਉਸ ਲੈਟਰ ਦੇ ਵਿੱਚ ਲਿਖਿਆ। ਸਭ ਤੋਂ ਪਹਿਲਾਂ ਉਸ ਲੈਟਰ ਦੇ ਵਿੱਚ ਜਿਸ ਨਾਮ ਦੇ ਹੇਠ ਜਾਰੀ ਹੋਈ, punjab ਸਰਕਾਰ ਦੇ ਨਾਮ ਹੇਠ ਸਿਹਤ ਅਤੇ ਪਰਿਵਾਰ ਵਿਭਾਗ ਵੱਲੋਂ ਜਿਹੜੀ ਲੈਟਰ ਜਾਰੀ ਕੀਤੀ ਗਈ ਹੈ, ਸਿਵਲ ਸਰਜਨ Pathankot ਵੱਲੋਂ, ਸਿਵਲ ਸਰਜਨ Pathankot ਜੀ ਵੱਲੋਂ ਪ੍ਰਾਪਤ ਹੁਕਮਾਂ ਅਨੁਸਾਰ Pathankot ਅਧੀਨ ਆਉਂਦੇ ਸਮੂਹ ਰੈਗੂਲਰ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਹੜ੍ਹਾਂ ਦੇ ਪੀੜਤ ਲੋਕਾਂ ਦੀ ਮਦਦ ਕਰਨ ਲਈ ਹੇਠ ਦਰਸਾਏ ਬੈਂਕ ਖਾਤੇ ਵਿੱਚ ਆਪਣੇ ਆਪਣੇ ਕੈਡਰ ਅਨੁਸਾਰ ਦਰਸਾਈ ਰਕਮ ਜਮ੍ਹਾਂ ਕਰਵਾ ਕੇ ਉਸ ਬੈਂਕ ਰਸੀਦ ਜਾਂ ਗੂਗਲ ਪੇ ਸਕਰੀਨਸ਼ਾਟ ਸਮੇਤ ਆਪਣਾ ਨਾਮ ਅਤੇ ਅਹੁਦਾ ਗਰੁੱਪ ਵਿੱਚ ਪਾਇਆ ਜਾਵੇ, ਤਾਂ ਜੋ ਇਸ ਦੀ ਸੂਚਨਾ ਕੰਪਾਈਲ ਕਰਕੇ ਇਸ ਦਾ ਸਰਟੀਫਿਕੇਟ ਉੱਚ ਅਧਿਕਾਰੀਆਂ ਨੂੰ ਭੇਜਿਆ ਜਾ ਸਕੇ। ਉਸ ਤੋਂ ਬਾਅਦ ਬੈਂਕ ਦਾ ਨਾਮ State Bank of India, account number ਦਿੱਤਾ ਹੋਇਆ ਹੈਗਾ ਤੇ IFSC code ਦਿੱਤਾ ਹੈਗਾ, ਨਾਲ ਹੀ ਅਕਾਊਂਟ ਦਾ ਨਾਮ CS Pathankot ਕੰਢੀ ਏਰੀਆ ਸਕੀਮ, ਮਤਲਬ ਕਿ ਸਿਵਲ ਸਰਜਨ Pathankot ਕੰਢੀ ਏਰੀਆ ਸਕੀਮ। ਹੁਣ ਉਸ ਤੋਂ ਬਾਅਦ ਰਕਮਾਂ ਦੱਸੀਆਂ ਹੋਈਆਂ ਅਧਿਕਾਰੀਆਂ ਦੇ ਨਾਮ ਹੇਠ ਵੀ ਕਿੰਨੀ ਕਿੰਨੀ ਰਕਮ ਕਿਹੜਾ ਕਿਹੜਾ ਅਧਿਕਾਰੀ ਜਮ੍ਹਾਂ ਕਰਵਾਊਗਾ। ਸੀਨੀਅਰ ਜੇਕਰ ਕੋਈ ਮੈਡੀਕਲ ਅਫਸਰ ਹੈਗਾ ਤਾਂ 8000 ਰੁਪਏ ਜਮ੍ਹਾਂ ਕਰਵਾਊਗਾ, ਜੇਕਰ ਮੈਡੀਕਲ ਅਫਸਰ ਹੈਗਾ ਤਾਂ 5000 ਜਮ੍ਹਾਂ ਕਰਵਾਊਗਾ, ਜੇਕਰ ਸੀਨੀਅਰ ਫਾਰਮੇਸੀ ਅਫਸਰ ਹੈ ਤਾਂ ਫਾਰਮੇਸੀ ਉਹ 2000 ਰੁਪਏ ਜਮ੍ਹਾਂ ਕਰਵਾਊਗਾ। ਇਸੇ ਤਰੀਕੇ ਨਾਲ ਮਲਟੀਪਰਪਜ਼ ਹੈਲਥ ਵਰਕਰ ਹੈਗਾ ਤਾਂ ਉਹ 1500 ਰੁਪਏ ਜਮ੍ਹਾਂ ਕਰਵਾਊਗਾ, ਡਰਾਈਵਰ 2000 ਰੁਪਏ ਜਮ੍ਹਾਂ ਕਰਵਾਊਗਾ, ਰੇਡੀਓਗ੍ਰਾਫਰ ਵੀ 2000 ਰੁਪਏ, ਸਟਾਫ ਨਰਸ ਵੀ 2000 ਰੁਪਏ ਜਮ੍ਹਾਂ ਕਰਵਾਊਗੀ, ਦਰਜਾ 4 ਕਰਮਚਾਰੀ ਵੀ 1000 ਰੁਪਏ ਜਮ੍ਹਾਂ ਕਰਵਾਊਗਾ। ਜਿਹੜਾ ਝਾੜੂ ਪੋਚਾ ਦਰਜਾ 4 ਕਰਮਚਾਰੀ ਕਰਦਾ ਉਹ ਵੀ 1000 ਰੁਪਏ ਜਮ੍ਹਾਂ ਕਰਵਾਊਗਾ ਹੜ੍ਹ ਪੀੜਤਾਂ ਦੀ ਮਦਦ ਵਾਸਤੇ। ਇਹ ਜ਼ਰੂਰੀ ਹਦਾਇਤਾਂ ਕਰ ਦਿੱਤੀਆਂ ਗਈਆਂ ਕਿ ਇਹ ਜ਼ਰੂਰੀ ਹੈ, ਤੁਸੀਂ ਜਮ੍ਹਾਂ ਕਰਵਾਉਣੇ ਹੈ। ਇੱਕ ਪਾਸੇ ਤਾਂ ਹੈਲਥ ਵਰਕਰ punjab ਦੇ ਵਿੱਚ ਲੱਭ ਨਹੀਂ ਰਹੇ, ਇੱਕ ਪਾਸੇ ਤਾਂ ਹੈਲਥ ਵਰਕਰ ਆਪਣੀਆਂ ਮੰਗਾਂ ਨੂੰ ਲੈ ਕੇ ਨਿਤ ਧਰਨੇ ਪ੍ਰਦਰਸ਼ਨ ਕਰ ਰਹੇ ਹੈਗੇ ਆ, ਦੂਸਰੇ ਪਾਸੇ ਹੜ੍ਹ ਪੀੜਤਾਂ ਦੇ ਨਾਮ ਉੱਪਰ ਅਫਸਰ ਇਸ ਤਰੀਕੇ ਦੇ ਲੈਟਰ ਜਾਰੀ ਕਰਕੇ ਉਹਨਾਂ ਦਾ ਆਪਾਂ ਕਹੀਏ ਕਿ ਜੰਜੀਆ ਟੈਕਸ ਉਹਨਾਂ ਤੋਂ ਕੀ ਵਸੂਲ ਰਹੇ ਆ, ਇਹ ਸਵਾਲ ਖੜੇ ਹੁੰਦੇ ਆ। ਤੇ ਹੁਣ ਅੱਗੇ ਇਸ ਬਾਬਤ ਜਦੋਂ ਮੈਂ ਕਈ ਲੋਕਾਂ ਦੇ ਨਾਲ ਗੱਲਬਾਤ ਕੀਤੀ, ਐਸਐਮਓ ਦੇ ਨਾਲ ਸੰਬੰਧਿਤ ਐਸਐਮਓ ਨਾਲ, ਜਿਸ ਦੇ ਨਾਮ ਹੇਠ Pathankot ਦੇ ਐਸਐਮਓ ਦੇ ਨਾਮ ਹੇਠ ਇਹ ਲੈਟਰ ਜਿਹੜੀ ਜਾਰੀ ਹੋਈ ਆ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਸਿੱਧੇ ਤੌਰ ਤੇ ਇਸ ਤੋਂ ਮੁਨਕਰ ਹੋ ਗਏ ਕਿ ਇਹ ਤਾਂ ਲੈਟਰ ਅਸੀਂ ਜਾਰੀ ਨਹੀਂ ਕੀਤੀ, ਇਹ ਤਾਂ ਫੇਕ ਲੈਟਰ ਹੈ ਕੋਈ। ਪਰ ਉਸ ਤੋਂ ਬਾਅਦ ਮੇਰੇ ਕੋਲ ਇੱਕ ਲਿਸਟ ਆਉਂਦੀ ਹੈ, ਇਹ ਲਿਸਟ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਤੇ ਨਾਲ ਸਕਰੀਨ ਤੇ ਲਗਾ ਵੀ ਦਊਂਗਾ। ਇਸ ਲਿਸਟ ਦੇ ਵਿੱਚ ਕੈਟਾਗਰੀ ਵਾਈਜ਼ ਲਿਖਿਆ ਹੋਇਆ ਕਿ ਕਿੰਨੇ ਕਿੰਨੇ ਪੈਸੇ ਜਮ੍ਹਾਂ ਕਰਵਾ ਦਿੱਤੇ। ਡਾਕਟਰ ਨਿਧੀ ਗੁਪਤਾ ਹੈਗਾ, ਮੈਡੀਕਲ ਆਫੀਸਰ ਹੈ ਸਪੈਸ਼ਲ ਰੇਡੀਓਲੋਜੀ, ਉਹਨਾਂ ਨੇ 5000 ਰੁਪਏ ਜਮ੍ਹਾਂ ਕਰਵਾਏ ਹੈਗੇ ਆ। ਐਸਐਮਓ ਹੈਗੇ ਸੁਨੀਲ ਚੰਦ, ਜਿਨ੍ਹਾਂ ਨਾਲ ਮੇਰੀ ਗੱਲ ਹੋਈ ਹੈ, ਉਹਨਾਂ ਨੇ 8000 ਜਮ੍ਹਾਂ ਕਰਵਾ ਦਿੱਤੇ ਆ। ਉਸ ਲੈਟਰ ਦੇ ਵਿੱਚ ਵੀ ਜਿਹੜਾ ਐਸਐਮਓ ਦੇ ਅੱਗੇ ਜਿਹੜੀ ਆਪਾਂ ਕੀ ਕਾਡਰ ਦੇ ਅੱਗੇ ਅਮਾਉਂਟ ਲਿਖੀ ਸੀ ਉਹ 8000 ਰੁਪਏ ਹੈ ਤੇ ਇਸ ਐਸਐਮਓ ਵੱਲੋਂ ਵੀ 8000 ਰੁਪਏ ਇਸ ਲਿਸਟ ਦੇ ਮੁਤਾਬਿਕ ਜਮ੍ਹਾਂ ਕਰਵਾ ਦਿੱਤੇ ਗਏ ਆ। ਨਾਮ ਲਿਖ ਕੇ ਅੱਗੇ ਲਿਖਿਆ ਹੋਇਆ ਕਿ ਕਿੰਨੇ ਕਿੰਨੇ ਪੈਸੇ ਜਮ੍ਹਾਂ ਕਰਵਾਉਣੇ ਆ। ਤੇ ਜਦੋਂ ਇਸ ਸੰਬੰਧੀ ਗੱਲਬਾਤ ਚੱਲੀ ਤਾਂ ਉਸ ਤੋਂ ਬਾਅਦ ਹੋਰ ਇੱਕ ਵਿਅਕਤੀ ਜਿਹਨੇ ਆਪਾਂ ਕੀ ਮਲਟੀਪਰਪਸ ਹੈਲਥ ਵਰਕਰ ਹੈ, ਮੈਂ ਉਸ ਨੂੰ ਫੋਨ ਲਗਾਇਆ। ਜਦੋਂ ਡਾਕਟਰ ਸੁਨੀਲ ਚੰਦ ਕਹਿੰਦੇ ਕਿ ਇਹ ਤਾਂ ਫੇਕ ਲੈਟਰ ਹੈ, ਇਹ ਅਸੀਂ ਜਾਰੀ ਨਹੀਂ ਕੀਤੀ। ਫਿਰ ਮੈਂ ਉਸ ਵਿਅਕਤੀ ਨੂੰ ਫੋਨ ਲਗਾਇਆ ਜਿਸਨੇ 1500 ਰੁਪਏ, ਜਿਹੜਾ ਕਿ ਮਲਟੀਪਰਪਸ ਹੈਲਥ ਵਰਕਰ ਹੈਗੀ ਹੈ, ਉਹਨੇ 1500 ਰੁਪਏ ਇਸ ਖਾਤੇ ਦੇ ਵਿੱਚ ਜਮ੍ਹਾਂ ਕਰਵਾਇਆ, ਉਸ ਦਾ ਵੀ ਇਸ ਲਿਸਟ ਦੇ ਵਿੱਚ ਨਾਮ ਹੈਗਾ। ਤਾਂ ਮੈਂ ਉਸ ਨੂੰ ਜਦੋਂ ਫੋਨ ਲਾਇਆ ਕਿ ਤੁਹਾਨੂੰ ਕੋਈ ਹਦਾਇਤਾਂ ਜਾਰੀ ਹੋਈਆਂ, ਤਾਂ ਉਹ ਕਹਿੰਦੇ ਬਿਲਕੁਲ ਹਦਾਇਤਾਂ ਜਾਰੀ ਹੋਈਆਂ, ਇੱਕ ਲੈਟਰ ਜਾਰੀ ਹੋਈ ਹੈ, ਉਸ ਦੇ ਵਿੱਚ ਬਕਾਇਦਾ ਜਿੰਨਾ ਜਿੰਨਾ ਕਾਡਰ ਹੈਗਾ ਉਸ ਦੇ ਲਈ ਕਿੰਨਾ ਕਿੰਨਾ ਅਮਾਉਂਟ ਜਮ੍ਹਾਂ ਕਰਵਾਉਣਾ ਉਹ ਅੱਗੇ ਲਿਖਿਆ ਹੋਇਆ। ਤੇ ਉਹ ਕਹਿੰਦੇ ਮੈਂ ਵੀ 1500 ਰੁਪਏ ਜਮ੍ਹਾਂ ਕਰਵਾਇਆ। ਪਰ ਉਹਨਾਂ ਨੇ ਇੱਕ ਚੀਜ਼ ਜ਼ਰੂਰ ਐਡ ਕਰ ਦਿੱਤੀ ਕਿ ਉਸ ਲੈਟਰ ਤੋਂ ਬਾਅਦ ਇੱਕ ਮੈਸੇਜ ਆਇਆ ਸੀ ਕਿ ਵੋਲੰਟੀਅਰ ਹੈਗਾ, ਕਿ ਜੇਕਰ ਕੋਈ ਜਮ੍ਹਾਂ ਕਰਵਾਉਂਦਾ ਕਿਸੇ ਉੱਪਰ ਕੋਈ ਬੰਦਿਸ਼ ਨਹੀਂ ਹੈਗੀ। ਇਹ ਸਿਰਫ ਇੱਕ ਮੈਸੇਜ ਦਿਖਾਵੇ ਵਾਸਤੇ ਸੀਗਾ। ਕਿਉਂ ਕਹਿ ਰਿਹਾ ਦਿਖਾਵੇ ਵਾਸਤੇ ਸੀ? ਕਿਉਂਕਿ ਅੱਗੇ ਕੀ ਕੁਝ ਲਿਖਿਆ ਹੈਗਾ ਉਸ ਮੈਸੇਜ ਚੈਟ ਦੇ ਵਿੱਚ, ਉਹ ਵੀ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਸਤੀਸ਼ ਨਾਮ ਤੋਂ ਇੱਕ ਮੈਸੇਜ ਆਉਂਦਾ ਉਸੇ ਗਰੁੱਪ ਦੇ ਵਿੱਚ, ਜਿਸ ਅਧਿਕਾਰੀ ਅਤੇ ਕਰਮਚਾਰੀ ਵੱਲੋਂ ਹੜ੍ਹ ਰਿਲੀਫ ਫੰਡ ਦੇ ਲਈ ਪੇਮੈਂਟ ਕੀਤੀ ਹੈ ਉਹ ਆਪਣਾ ਆਪਣਾ ਸਕਰੀਨਸ਼ਾਟ ਗਰੁੱਪ ਵਿੱਚ ਪਾਉਣ, ਕਿਉਂਕਿ ਉੱਚ ਅਧਿਕਾਰੀਆਂ ਵੱਲੋਂ ਨਿਰਦੇਸ਼ ਮੁਤਾਬਿਕ ਜਿਨ੍ਹਾਂ ਕਰਮਚਾਰੀਆਂ ਅਤੇ ਅਧਿਕਾਰੀਆਂ ਵੱਲੋਂ ਪੇਮੈਂਟ ਕੀਤੀ ਗਈ ਹੈ ਜਾਂ ਨਹੀਂ ਕੀਤੀ ਗਈ, ਇਹ ਲਿਸਟ ਬਣਾ ਕੇ ਹੁਣੇ ਭੇਜਣੀ ਹੈ। ਮਤਲਬ ਕਿ ਜਿਨ੍ਹਾਂ ਨੇ ਨਹੀਂ ਕੀਤੀ ਪੇਮੈਂਟ, ਜੇਕਰ ਵਲੰਟੀਅਰ ਹੈਗੀ ਹੈ ਤਾਂ ਫਿਰ ਜਿਨ੍ਹਾਂ ਨੇ ਨਹੀਂ ਭੇਜੀ ਉਹਨਾਂ ਦੀ ਲਿਸਟ ਕਿਉਂ ਭੇਜਣੀ ਹੈ? ਸਵਾਲ ਸਭ ਤੋਂ ਵੱਡਾ ਇਹ ਖੜਾ ਹੋ ਰਿਹਾ ਕਿ ਜ਼ਬਰਦਸਤੀ ਮਜਬੂਰ ਕਰਕੇ ਕਿ ਉਹਨਾਂ ਤੋਂ ਪੇਮੈਂਟ ਵਸੂਲੀ ਕੀਤੀ ਜਾ ਰਹੀ ਹੈਗੀ ਹੈ। ਆਖਰਕਾਰ ਇਹ ਪੈਸਾ ਜਾਣਾ ਕਿੱਥੇ ਹੈ? ਕਿ ਸੀਐਮ ਫੰਡ ਰਿਲੀਫ ਦੇ ਵਿੱਚ ਪੈਸਾ ਜਾਣਾ ਹੈ ਜਾਂ ਫਿਰ ਰੰਗਲਾ punjab ਸੁਸਾਇਟੀ ਦੇ ਹੇਠ ਇਹ ਪੈਸਾ ਜਾਣਾ ਹੈ? ਆਖਰਕਾਰ punjab ਸਰਕਾਰ ਵੱਲੋਂ ਜੇਕਰ ਇਹ ਲੈਟਰ ਜਾਰੀ ਕੀਤੀ ਗਈ ਹੈ ਤਾਂ ਇਸ ਤਰੀਕੇ ਦੀ ਕਿਹੜੇ ਕਾਨੂੰਨਾਂ ਦੇ ਤਹਿਤ, ਕਿਹੜੇ ਐਕਟ ਦੇ ਤਹਿਤ ਇਹ ਜਿਹੜੀ ਵਸੂਲੀ ਹੈ ਕਰਮਚਾਰੀਆਂ ਤੋਂ ਸਿੱਧੇ ਤੌਰ ਤੇ ਕੀਤੀ ਜਾ ਰਹੀ ਹੈ। ਅੱਗੇ ਕੀ ਲਿਖਿਆ ਉਸ ਸਤੀਸ਼ ਵੱਲੋਂ ਜੋ ਇਸ ਗਰੁੱਪ ਦੇ ਵਿੱਚ ਮੈਸੇਜ ਪਾਇਆ ਗਿਆ ਸੀ, ਕਿਉਂਕਿ ਇਹ ਡਾਕਟਰਾਂ ਦਾ ਗਰੁੱਪ ਹੈਗਾ, ਟੀਮ ਸਿਵਲ ਹਸਪੀਟਲ Pathankot ਦਾ ਗਰੁੱਪ ਹੈਗਾ, ਤੇ ਮੇਰੇ ਕਿਸੇ ਸੋਰਸ ਨੇ ਸਾਰੀ ਜਾਣਕਾਰੀ ਮੈਨੂੰ ਭੇਜੀ ਹੈ। As per order of worthy CS ma'am, ਮਤਲਬ ਜਿਹੜੇ ਸਿਵਲ ਸਰਜਨ ਮੈਮ ਹੈ, all CMOs to send the names of employees who have not given collection for relief fund to be handed over to DHS ma'am. Also put list employee who have given their share and the amount collected so far. Kindly treat as the most urgent as the list of employee with non compliance is to be sent to DHS ma'am by Monday for noon. Thanks regard all the process of to be completed by Monday morning. We have to hand over the complaint check to DHS ma'am. ਮੋਟਾ ਮੋਟਾ ਮਤਲਬ ਦੱਸ ਦਿੰਦਾ ਹੈਗਾ ਕਿ ਜਿਨ੍ਹਾਂ ਨੇ ਅਮਾਉਂਟ ਨਹੀਂ ਭੇਜੀ ਉਹਨਾਂ ਦੀ ਲਿਸਟ ਤਾਂ ਜ਼ਰੂਰੀ ਹੈ ਬਣਾ ਕੇ ਭੇਜਣੀ, ਤਾਂ ਜੋ ਬਾਅਦ ਚ ਉਹਨਾਂ ਤੇ ਕੀ ਕਾਰਵਾਈਆਂ ਕੀਤੀਆਂ ਜਾ ਸਕਣ। ਇਹ ਸਿੱਧੇ ਇੱਕ ਤਰ੍ਹਾਂ ਦੀ ਐਕਸਟੋਰਸ਼ਨ ਆਪਾਂ ਕਵਾਂਗੇ ਕਿ ਜਿਹੜੀ ਹੈਲਥ ਡਿਪਾਰਟਮੈਂਟ ਦੇ ਵਿੱਚ ਵੱਡੇ ਪੱਧਰ ਉੱਪਰ ਚੱਲ ਰਹੀ ਹੈ। ਹਾਲਾਂਕਿ ਇਸ ਬਾਬਤ ਜਿਹੜੇ ਹੈਲਥ ਸੈਕਟਰੀ ਹੈਗੇ ਆ punjab ਸਰਕਾਰ ਦੇ, ਉਹਨਾਂ ਨੂੰ ਵੀ ਮੈਸੇਜ ਭੇਜੇ, ਉਹਨਾਂ ਨੂੰ ਫੋਨ ਵੀ ਕੀਤਾ, ਨਾ ਤਾਂ ਉਹਨਾਂ ਦਾ ਮੈਸੇਜ ਆਇਆ, ਤਾਂ ਜੋ ਇਸ ਜਿਹੜੀ ਲੈਟਰ ਬਾਰੇ ਜਾਣਨਾ ਚਾਹੁੰਦਾ ਸੀ ਮੈਂ ਉਹਨਾਂ ਤੋਂ ਕਿ ਇਹ ਸਿਰਫ Pathankot ਵਾਸਤੇ ਵਸੂਲੀ ਹੋ ਰਹੀ ਹੈ ਜਾਂ Pathankot ਦੇ ਵਿੱਚ ਇਹ ਵਸੂਲੀ ਹੋ ਰਹੀ ਹੈ, ਜੋ ਐਸਐਮਓ ਜਾਂ ਸਿਵਲ ਸਰਜਨ ਆਪਣੇ ਪੱਧਰ ਉੱਪਰ ਸਰਕਾਰ ਦੇ ਵਿੱਚ ਆਪਣਾ ਨਾਮ ਚਮਕਾਉਣ ਵਾਸਤੇ ਸਰਕਾਰ ਦੀ ਬਦਨਾਮੀ ਕਰ ਰਹੇ ਹੈਗੇ ਆ, ਕਿ ਉਸ ਲੈਵਲ ਤੇ ਵਸੂਲੀ ਹੋ ਰਹੀ ਹੈ ਜਾਂ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ punjab ਸਰਕਾਰ ਨੇ ਕੋਈ ਅਜਿਹੇ ਆਰਡਰ ਕੱਢੇ ਹੈਗੇ ਆ। ਪਰ ਕੁਮਾਰ ਰਾਹੁਲ ਜੀ ਦਾ ਕੋਈ ਮੈਨੂੰ ਰਿਪਲਾਈ ਇਸ ਬਾਬਤ ਨਹੀਂ ਆਇਆ ਤੇ ਨਾ ਹੀ ਉਹਨਾਂ ਦਾ ਕੋਈ ਹਜੇ ਤੱਕ ਬੈਕ ਕਾਲ ਆਇਆ। ਤੇ ਇਸ ਸੰਬੰਧੀ ਅਪਡੇਟ ਵੀ ਕਰ ਦਾਂਗੇ ਜੇਕਰ ਕੋਈ ਬੈਕ ਕਾਲ ਜਾਂ ਮੈਸੇਜ ਉਹਨਾਂ ਦਾ ਰਿਪਲਾਈ ਇਸ ਬਾਬਤ ਆਉਂਦਾ, ਪਰ ਉਹਨਾਂ ਨੂੰ ਮੈਸੇਜ ਛੱਡਿਆ ਸੀ, ਹਜੇ ਤੱਕ ਉਹਨਾਂ ਦਾ ਕੋਈ ਰਿਪਲਾਈ ਇਸ ਬਾਬਤ ਨਹੀਂ ਆਇਆ। ਤਾਂ ਉਸ ਤੋਂ ਬਾਅਦ ਜਦੋਂ ਆ ਸਾਰੀ ਚੀਜ਼ਾਂ ਮੈਨੂੰ ਮਿਲਦੀਆਂ ਕਿ ਇਸ ਤਰੀਕੇ ਦੀ ਐਕਸਟੋਰਸ਼ਨਸ ਹੋ ਰਹੀ ਹੈ EMPLOYE ਦੀ ਜਿਹੜੇ ਸਿਹਤ ਵਿਭਾਗ ਦੇ ਨਾਲ ਜੁੜੇ ਹੋਏ ਆ, ਤਾਂ ਮੈਂ ਕਈ ਡਾਕਟਰਾਂ ਨੂੰ, ਆਪਣੇ ਮਿੱਤਰਾਂ ਨੂੰ ਕਾਲ ਕੀਤੇ, ਮੋਹਾਲੀ ਦੇ ਵਿੱਚ ਵੀ ਕਈ ਕਾਲ ਕੀਤੇ, ਪਟਿਆਲੇ ਦੇ ਵਿੱਚ ਵੀ ਕਈ ਕਾਲ ਕੀਤੇ, ਤਾਂ ਉੱਥੇ ਕਿਹਾ ਸੀ ਕਿ ਸਾਡੇ ਤੋਂ 2-2 ਹਜ਼ਾਰ ਰੁਪਏ, 4-4 ਹਜ਼ਾਰ ਰੁਪਏ ਮੰਗੇ ਆ, ਪਰ ਸਾਨੂੰ ਕੋਈ ਕੰਪਲਸ਼ਨ ਨਹੀਂ ਲਾਈ ਕਿ ਤੁਸੀਂ ਦੇਣੇ ਹੀ ਦੇਣੇ ਆ। ਪਰ ਕਹਿੰਦੇ ਫਿਰ ਬੇਇੱਜ਼ਤੀ ਮਹਿਸੂਸ ਹੁੰਦੀ ਜਦੋਂ ਕਹਿ ਦਿੱਤਾ ਕਿ 2-2 ਹਜ਼ਾਰ ਰੁਪਏ ਤੁਸੀਂ ਦੇਣੇ ਆ, ਪਰ ਕੋਈ ਲੈਟਰ ਆਫੀਸ਼ੀਅਲ ਤੌਰ ਤੇ ਕਹਿੰਦੇ ਜਾਰੀ ਤਾਂ ਨਹੀਂ ਹੋਇਆ, ਪਰ ਸਾਨੂੰ ਕਹਿ ਦਿੱਤਾ ਗਿਆ ਸੀਗਾ ਕਿ 2-2 ਹਜ਼ਾਰ ਰੁਪਏ, 4-4 ਹਜ਼ਾਰ ਰੁਪਏ ਦੇਣੇ ਆ। ਹਾਲਾਂਕਿ ਇੱਕ punjab ਸਰਕਾਰ ਦਾ ਪਿੱਛੇ ਜੇ ਲੈਟਰ ਵੀ ਜਾਰੀ ਹੋਇਆ ਸੀਗਾ ਜਿਸ ਦੇ ਵਿੱਚ ਕਿਹਾ ਗਿਆ ਸੀਗਾ ਕਿ ਸਾਰੇ ਜਿਹੜੇ ਸਰਕਾਰੀ EMPLOYE ਹੈ ਉਹਨਾਂ ਤੋਂ ਜਿਹੜੇ ਪੈਸੇ ਇਹ ਸੀਐਮ ਰਿਲੀਫ ਫੰਡ ਵਾਸਤੇ ਲਿੱਤੇ ਜਾਣਗੇ, ਹੜ੍ਹ ਪੀੜਤਾਂ ਦੀ ਮਦਦ ਵਾਸਤੇ ਲਿੱਤੇ ਜਾਣਗੇ। ਪਰ ਆ ਜਿਹੜਾ Pathankot ਦੇ ਵਿੱਚ ਸਭ ਹੋ ਰਿਹਾ ਹੈ, ਕਿ ਇਹ ਹਾਇਰ ਲੈਵਲ ਦੀ ਅਥਾਰਟੀ ਦੀ ਮਰਜ਼ੀ ਦੇ ਨਾਲ ਹੋ ਰਿਹਾ ਕਿ ਉਹਨਾਂ ਮੁਲਾਜ਼ਮਾਂ ਦਾ ਜਿਹੜੇ ਆਪਾਂ ਕੀ ਕੀ 1000 ਰੁਪਏ ਉਸ ਕਰਮਚਾਰੀ ਤੋਂ ਜਿਹੜਾ ਝਾੜੂ ਪੋਚਾ ਕਰਕੇ ਉੱਥਾ ਆਪਣਾ ਗੁਜ਼ਾਰਾ ਕਰਦਾ, ਉਸ ਤੋਂ 1000 ਰੁਪਏ ਲਿਆ ਜਾਊਗਾ। ਬੇਸ਼ੱਕ ਉਸ ਦੇ ਅੰਦਰੋਂ ਜਾਂ ਆਪਾਂ ਕੀ ਕਿ ਉਸ ਦਾ ਮਨ ਨਹੀਂ ਚਾਹ ਰਿਹਾ ਕਿ ਉਹ ਹੜ੍ਹ ਪੀੜਤਾਂ ਦੀ ਮਦਦ ਕਰੇ, ਕਿਉਂਕਿ ਡੋਨੇਸ਼ਨ ਆਪਣੀ ਮਰਜ਼ੀ ਦੇ ਨਾਲ ਹੁੰਦੀ ਹੈ, ਇਹ ਸਰਕਾਰੀ ਕੋਈ ਫਰਮਾਨ ਨਹੀਂ ਹੁੰਦਾ। ਇਸ ਤਰ੍ਹਾਂ ਲੱਗ ਰਿਹਾ ਕੋਈ ਅੰਗਰੇਜ਼ਾਂ ਸਰਕਾਰ ਦਾ ਕੋਈ ਕਾਨੂੰਨ ਹੋਵੇ ਜਿਹੜਾ ਉਹਨਾਂ ਮੁਲਾਜ਼ਮਾਂ ਦੇ ਉੱਪਰ ਥੋਪ ਦਿੱਤਾ ਗਿਆ ਹੋਵੇ ਕਿ ਡੈਡਲਾਈਨ ਹੈ ਕਿ ਇੰਨੀ ਤਰੀਕ ਤੱਕ ਕਰ ਦਿਓ, ਨਹੀਂ ਤਾਂ ਉਹਨਾਂ ਦੀ ਲਿਸਟ ਚਲੀ ਜਾਊਗੀ। ਲਿਸਟ ਚਲੀ ਜਾਊਗੀ ਤਾਂ ਹਰੇਕ ਦੇ ਮਾਨਸਿਕ ਤੌਰ ਤੇ ਇੱਕ ਪ੍ਰਭਾਵ ਜਾਂਦਾ ਕਿ ਸਾਡੀ ਨੈਗੇਟਿਵ ਇਮੇਜ ਚਲੀ ਜਾਊਗੀ ਜਾਂ ਅਸੀਂ ਜੇਕਰ ਪੈਸੇ ਨਹੀਂ ਦਿੱਤੇ ਤਾਂ ਸਾਡੇ ਉੱਪਰ ਕੋਈ ਕਾਰਵਾਈ ਹੋ ਸਕਦੀ ਹੈ। ਤਾਂ ਡਰੋ ਡਰੀ ਸਾਰੇ ਕਿਤੇ ਨਾ ਕਿਤੇ ਇਸ ਤੋਂ ਬਾਅਦ ਪੈਸੇ ਜਮ੍ਹਾਂ ਕਰਵਾਉਂਦੇ ਆ। ਹੁਣ ਸਵਾਲ ਵੱਡੇ ਸਿਹਤ ਤੰਤਰ ਤੇ ਖੜੇ ਹੋ ਰਹੇ ਆ, ਸਿਹਤ ਢਾਂਚੇ ਤੇ ਖੜੇ ਹੋ ਰਹੇ ਆ, ਜਾਂ ਸਿਹਤ ਤੰਤਰ ਨੂੰ ਚਲਾਉਣ ਵਾਲਿਆਂ ਉਹਨਾਂ ਲੋਕਾਂ ਉੱਪਰ ਖੜੇ ਹੋ ਰਹੇ ਕਿ punjab ਦਾ ਸਿਹਤ ਢਾਂਚਾ ਤਾਂ ਪਹਿਲਾਂ ਹੀ punjab ਦੇ ਸਿਹਤ ਢਾਂਚੇ ਦੇ ਵਿੱਚ ਮੁਲਾਜ਼ਮ ਨਹੀਂ ਲੱਭਦੇ ਹੈਗੇ, ਡਾਕਟਰ ਤੁਹਾਨੂੰ ਜੁਆਇਨ ਨਹੀਂ ਕਰਦੇ, ਤੇ ਜੇਕਰ ਡਾਕਟਰਾਂ ਦੇ ਉੱਪਰ ਇਸੇ ਤਰੀਕੇ ਪ੍ਰੈਸ਼ਰ ਪਾਇਆ ਜਾਊਗਾ ਤਾਂ ਫਿਰ ਕਿਵੇਂ ਆਪਾਂ ਕਹਿ ਸਕਦੇ ਹਾਂ ਕਿ ਉਹ ਮਰੀਜ਼ਾਂ ਦੇ ਵੱਲ ਧਿਆਨ ਦੇ ਪਾਣਗੇ ਜੇਕਰ ਇਸ ਤਰੀਕੇ ਦੇ ਸਰਕਾਰੀ ਫਰਮਾਨ ਉਹਨਾਂ ਅੱਗੇ ਰੱਖ ਦਿੱਤੇ ਜਾਣਗੇ। ਹਾਲਾਂਕਿ Pathankot ਦਾ ਇਹ ਪਹਿਲਾ ਵਾਕਿਆ ਨਹੀਂ ਹੈ, ਇਸ ਤੋਂ ਪਹਿਲਾਂ ਵੀ ਕਈ ਵਾਕਿਆ Pathankot ਦੇ ਸਾਹਮਣੇ ਆ ਚੁੱਕੇ ਹੈ। Pathankot ਦੇ ਵਿੱਚ ਜਦੋਂ ਆਪਾਂ ਕੀ ਕਿ ਮਨੀਸ਼ ਸਿਸੋਦੀਆ ਨੇ ਆਉਣਾ ਹੁੰਦਾ ਤਾਂ ਉਸ ਤੋਂ ਬਾਅਦ ਇੱਕ Pathankot ਦੇ ਵੱਲੋਂ ਲੈਟਰ ਜਾਰੀ ਕਰ ਦਿੱਤੀ ਜਾਂਦੀ ਕਿ ਕਈ ਡਾਕਟਰ ਮਨੀਸ਼ ਸਿਸੋਦੀਆ ਦੇ ਨਾਲ ਫੌਜ ਲਾ ਦਿੱਤੀ ਜਾਂਦੀ, ਜਿਸ ਤੋਂ ਬਾਅਦ ਉਹਨਾਂ ਨੂੰ ਕ੍ਰਿਟਿਸਿਜ਼ਮ ਦਾ ਸਾਹਮਣਾ ਕਰਨਾ ਪੈਂਦਾ। ਤੇ ਹੁਣ ਲੈਟਰ ਜਾਰੀ ਕਰਕੇ ਕਹਿੰਦੇ ਸਾਡੀ ਲੈਟਰ ਨਹੀਂ ਹੈਗੀ, ਤੇ ਜੇਕਰ ਲੈਟਰ ਨਹੀਂ ਹੈਗੀ ਫਿਰ ਗਰੁੱਪਾਂ ਦੇ ਵਿੱਚ ਕੰਪਲਸ਼ਨ ਤੇ ਆ ਲਿਸਟਾਂ ਕਿੱਥੋਂ ਪੈ ਰਹੀਆਂ ਹੈਗੀਆਂ, ਤੇ ਇਹ ਕਿਉਂ ਕਿਹਾ ਜਾ ਰਿਹਾ ਕਿ ਉਹਨਾਂ ਦੀ ਲਿਸਟ ਬਣਾ ਕੇ ਭੇਜੋ ਜਿਹੜੇ ਪੈਸੇ ਜਮ੍ਹਾਂ ਨਹੀਂ ਕਰਵਾ ਰਹੇ। ਵੱਡੇ ਸਵਾਲ punjab ਦੇ ਸਿਹਤ ਤੰਤਰ ਉੱਪਰ ਤੇ punjab ਸਰਕਾਰ ਦੇ ਉੱਪਰ ਕਿ ਆਖਰਕਾਰ ਰੰਗਲਾ punjab ਸੁਸਾਇਟੀ ਦੇ ਨਾਮ ਉੱਪਰ ਜਾਂ ਸੀਐਮ ਰਿਲੀਫ ਫੰਡ ਦੇ ਉੱਪਰ ਆਮ ਲੋਕਾਂ ਜਾਂ ਮੁਲਾਜ਼ਮਾਂ ਦੀ ਲੁੱਟ ਕਿਉਂ ਹੋ ਰਹੀ ਹੈ। ਧੰਨਵਾਦ, ਮੈਨੂੰ ਦਿਓ ਇਜਾਜ਼ਤ, ਜੁੜੇ ਰਹੋ Punjab Files TV ਦੇ ਨਾਲ।